ਸਾਰਿਆਂ ਨੂੰ ਹੀ ਝੰਡੇ ਲਾਉਣੇ ਚਾਹੀਦੇ ਆਪਦੇ ਆਪਦੇ ਘਰਾਂ।
ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ siyasi seka. ਵੜਿੰਗ ਨੇ ਚੰਨੀ ਦੇ ਯੂਨਾਈਟਿਡ ਕਾਂਗਰਸ ਦੇ ਸੰਦੇਸ਼ ਤੇ ਚੰਨੀ ਦੇ ਹੀ ਸਟਾਈਲ ਦੇ ਵਿੱਚ ਉਹਨਾਂ ਨੂੰ ਜਵਾਬ ਦਿੱਤਾ ਹੈ। Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਯੂਨਾਈਟਿਡ ਕਾਂਗਰਸ ਵਾਲੀ ਵੀਡੀਓ ਦਾ ਜਵਾਬ ਤਿੱਖੇ ਅੰਦਾਜ਼ ਦੇ ਵਿੱਚ ਦਿੰਦਿਆਂ ਵੜਿੰਗ ਨੇ ਆਪਣੇ ਹੀ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਕੀਤਾ, ਜਿਸ ਦੇ ਵਿੱਚ ਉਹ ਛੱਤ ਤੇ ਕਾਂਗਰਸ ਦਾ ਝੰਡਾ ਫੜ ਕੇ ਖੜੇ ਨੇ ਤੇ ਪਿੱਛੇ ਗੀਤ ਚੱਲ ਰਿਹਾ, ਜ਼ੋਰ ਬੜਿਆਂ ਨੇ ਲਾ ਲਿਆ ਜਨਾਬ। ਇਹ ਵੀਡੀਓ ਪਾਰਟੀ ਦੇ ਅੰਦਰ ਚੱਲ ਰਹੀ ਲੋਬਿੰਗ ਅਤੇ ਅਗਵਾਈ ਦੀ ਰੇਸ ਨੂੰ ਨਵੀਂ ਗਰਮੀ ਦੇ ਰਹੀ ਹੈ। ਇਸ ਦੇ ਨਾਲ ਹੀ ਤਰਨਤਾਰਨ ਉਪਚੋਣ ਦੇ ਵਿੱਚ ਚੌਥੇ ਸਥਾਨ ਤੇ ਰਹਿਣ ਦੇ ਕਾਰਨ ਵੜਿੰਗ ਪਹਿਲੇ ਹੀ ਅੰਦਰੂਨੀ ਵਿਰੋਧ ਦਾ ਸਾਹਮਣਾ ਕਰ ਰਹੇ ਨੇ। ਤੇ ਇਸ ਦੌਰਾਨ ਚੰਨੀ ਵੀ ਇੱਕ ਵੀਡੀਓ ਪੋਸਟ ਕੀਤੀ ਸੀ, ਜਿਸ ਵਿੱਚ ਵੱਖ-ਵੱਖ ਧੜਿਆਂ ਦੇ ਕਾਂਗਰਸ ਨੇਤਾਵਾਂ ਦੇ ਨਾਲ ਉਹ ਨਜ਼ਰ ਆਏ। ਇਸ ਨੂੰ ਯੂਨਾਈਟਿਡ ਕਾਂਗਰਸ ਦਾ ਉਹਨਾਂ ਨੇ ਨਾਮ ਦਿੱਤਾ। ਰਾਜਨੀਤਿਕ ਤੌਰ ਤੇ ਇਹ ਸਪਸ਼ਟ ਸੰਕੇਤ ਮੰਨਿਆ ਗਿਆ ਕਿ ਚੰਨੀ ਹਾਈ ਕਮਾਂਡ ਨੂੰ ਦਰਸਾਉਣਾ ਚਾਹੁੰਦੇ ਨੇ ਕਿ ਏਕਤਾ ਦੀ ਅਸਲ ਕਮਾਂਡ ਉਹਨਾਂ ਦੇ ਕੋਲ ਹੈ। ਦੂਜੇ ਪਾਸੇ ਵੜਿੰਗ ਆਪਣੀ ਹੀ ਪਕੜ ਮਜ਼ਬੂਤ ਕਰਨ ਦੇ ਵਿੱਚ ਲੱਗੇ ਪਏ ਨੇ। ਤਰਨਤਾਰਨ ਦੀ ਹਾਰ ਦੀ ਪੁਰਾਣੀ ਵਿਵਾਦਿਤ ਗੱਲਾਂ ਤੋਂ ਬਾਅਦ ਹੁਣ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਕਮੇਟੀ ਦੀ ਚੋਣਾਂ ਦੇ ਵਿੱਚ ਖੁਦ ਮੈਦਾਨ ਦੇ ਵਿੱਚ ਉਤਰੇ ਨੇ। ਸਤਾਈ ਦੇ ਵਿੱਚੋਂ ਪੰਦਰਾਂ ਪੁਰਾਣੇ ਜ਼ਿਲ੍ਹਾ ਪ੍ਰਧਾਨ ਰੱਖ ਕੇ ਅਤੇ ਬਾਰਾਂ ਨਵੇਂ ਚੁਣ ਕੇ ਵੜਿੰਗ ਨੇ ਆਪਣੇ ਸਮੂਹ ਨੂੰ ਮਜ਼ਬੂਤ ਕੀਤਾ। ਉੱਥੇ ਹੀ ਨਾਲ ਹੀ ਇੱਕ ਝੰਡਾ ਮੁਹਿੰਮ ਸ਼ੁਰੂ ਕਰਕੇ ਹਾਈ ਕਮਾਂਡ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਵਰਕਰ ਅੱਜ ਵੀ ਉਹਨਾਂ ਦੇ ਨਾਲ ਖੜੇ ਨੇ।
ਸਾਰਿਆਂ ਨੂੰ ਹੀ ਝੰਡੇ ਲਾਉਣੇ ਚਾਹੀਦੇ ਆਪਦੇ ਆਪਦੇ ਘਰਾਂ।
ਸਤਿ ਸ਼੍ਰੀ ਅਕਾਲ, ਮੈਂ ਹਾਂ ਮੋਹਿਤ ਤਲਵਾਰ ਤੇ ਤੁਸੀਂ ਵੇਖ ਰਹੇ ਹੋ siyasi seka. ਵੜਿੰਗ ਨੇ ਚੰਨੀ ਦੇ ਯੂਨਾਈਟਿਡ ਕਾਂਗਰਸ ਦੇ ਸੰਦੇਸ਼ ਤੇ ਚੰਨੀ ਦੇ ਹੀ ਸਟਾਈਲ ਦੇ ਵਿੱਚ ਉਹਨਾਂ ਨੂੰ ਜਵਾਬ ਦਿੱਤਾ ਹੈ। Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਯੂਨਾਈਟਿਡ ਕਾਂਗਰਸ ਵਾਲੀ ਵੀਡੀਓ ਦਾ ਜਵਾਬ ਤਿੱਖੇ ਅੰਦਾਜ਼ ਦੇ ਵਿੱਚ ਦਿੰਦਿਆਂ ਵੜਿੰਗ ਨੇ ਆਪਣੇ ਹੀ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਕੀਤਾ, ਜਿਸ ਦੇ ਵਿੱਚ ਉਹ ਛੱਤ ਤੇ ਕਾਂਗਰਸ ਦਾ ਝੰਡਾ ਫੜ ਕੇ ਖੜੇ ਨੇ ਤੇ ਪਿੱਛੇ ਗੀਤ ਚੱਲ ਰਿਹਾ, ਜ਼ੋਰ ਬੜਿਆਂ ਨੇ ਲਾ ਲਿਆ ਜਨਾਬ। ਇਹ ਵੀਡੀਓ ਪਾਰਟੀ ਦੇ ਅੰਦਰ ਚੱਲ ਰਹੀ ਲੋਬਿੰਗ ਅਤੇ ਅਗਵਾਈ ਦੀ ਰੇਸ ਨੂੰ ਨਵੀਂ ਗਰਮੀ ਦੇ ਰਹੀ ਹੈ। ਇਸ ਦੇ ਨਾਲ ਹੀ ਤਰਨਤਾਰਨ ਉਪਚੋਣ ਦੇ ਵਿੱਚ ਚੌਥੇ ਸਥਾਨ ਤੇ ਰਹਿਣ ਦੇ ਕਾਰਨ ਵੜਿੰਗ ਪਹਿਲੇ ਹੀ ਅੰਦਰੂਨੀ ਵਿਰੋਧ ਦਾ ਸਾਹਮਣਾ ਕਰ ਰਹੇ ਨੇ। ਤੇ ਇਸ ਦੌਰਾਨ ਚੰਨੀ ਵੀ ਇੱਕ ਵੀਡੀਓ ਪੋਸਟ ਕੀਤੀ ਸੀ, ਜਿਸ ਵਿੱਚ ਵੱਖ-ਵੱਖ ਧੜਿਆਂ ਦੇ ਕਾਂਗਰਸ ਨੇਤਾਵਾਂ ਦੇ ਨਾਲ ਉਹ ਨਜ਼ਰ ਆਏ। ਇਸ ਨੂੰ ਯੂਨਾਈਟਿਡ ਕਾਂਗਰਸ ਦਾ ਉਹਨਾਂ ਨੇ ਨਾਮ ਦਿੱਤਾ। ਰਾਜਨੀਤਿਕ ਤੌਰ ਤੇ ਇਹ ਸਪਸ਼ਟ ਸੰਕੇਤ ਮੰਨਿਆ ਗਿਆ ਕਿ ਚੰਨੀ ਹਾਈ ਕਮਾਂਡ ਨੂੰ ਦਰਸਾਉਣਾ ਚਾਹੁੰਦੇ ਨੇ ਕਿ ਏਕਤਾ ਦੀ ਅਸਲ ਕਮਾਂਡ ਉਹਨਾਂ ਦੇ ਕੋਲ ਹੈ। ਦੂਜੇ ਪਾਸੇ ਵੜਿੰਗ ਆਪਣੀ ਹੀ ਪਕੜ ਮਜ਼ਬੂਤ ਕਰਨ ਦੇ ਵਿੱਚ ਲੱਗੇ ਪਏ ਨੇ। ਤਰਨਤਾਰਨ ਦੀ ਹਾਰ ਦੀ ਪੁਰਾਣੀ ਵਿਵਾਦਿਤ ਗੱਲਾਂ ਤੋਂ ਬਾਅਦ ਹੁਣ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਕਮੇਟੀ ਦੀ ਚੋਣਾਂ ਦੇ ਵਿੱਚ ਖੁਦ ਮੈਦਾਨ ਦੇ ਵਿੱਚ ਉਤਰੇ ਨੇ। ਸਤਾਈ ਦੇ ਵਿੱਚੋਂ ਪੰਦਰਾਂ ਪੁਰਾਣੇ ਜ਼ਿਲ੍ਹਾ ਪ੍ਰਧਾਨ ਰੱਖ ਕੇ ਅਤੇ ਬਾਰਾਂ ਨਵੇਂ ਚੁਣ ਕੇ ਵੜਿੰਗ ਨੇ ਆਪਣੇ ਸਮੂਹ ਨੂੰ ਮਜ਼ਬੂਤ ਕੀਤਾ। ਉੱਥੇ ਹੀ ਨਾਲ ਹੀ ਇੱਕ ਝੰਡਾ ਮੁਹਿੰਮ ਸ਼ੁਰੂ ਕਰਕੇ ਹਾਈ ਕਮਾਂਡ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਵਰਕਰ ਅੱਜ ਵੀ ਉਹਨਾਂ ਦੇ ਨਾਲ ਖੜੇ ਨੇ।
ਸਾਰਿਆਂ ਨੂੰ ਹੀ ਝੰਡੇ ਲਾਉਣੇ ਚਾਹੀਦੇ ਆਪਦੇ ਆਪਦੇ ਘਰਾਂ।